ਮੇਰਾ ਨਾਮ ਬੰਤ ਸਿੰਘ ਹੈ ਜੀ।
ਬੰਤ ਸਿੰਘ, ਕਿਹੜਾ ਪਿੰਡ ਆ ਤੇ ਕੀ ਗੱਲਬਾਤ ਹੋਈ ਹੈ?
ਮੈਂ ਬਡਰੁੱਖੀ ਰਹਿਣਾ ਜੀ, ਪਿੰਡ ਦਾ ਮੇਰਾ ਭਨਮੌਰ ਜੀ। ਬਡਰੁੱਖੀ ਮਹਾਰਾਜਾ ਰਣਜੀਤ ਸਿੰਘ ਨਗਰ 'ਚ ਰਹਿਣਾ, ਰਿਟਾਇਰ ਹੋ ਕੇ ਮੈਂ ਪੰਜਾਬ ਪੁਲਿਸ ਤੋਂ ਇੱਥੇ ਰਹਿਣਾ ਜੀ। ਮੈਂ ਪਾਠ ਕਰਦੇ ਆ, ਦਾੜੀ ਰੱਖੀ ਹੋਈ ਹੈ ਜੀ। ਇਹ ਦੋ ਭਰਾ ਨੇ ਮੇਰੇ ਸਾਹਮਣੇ, ਇਹਨਾਂ ਦੇ ਘਰਾਟ ਨੇ, ਇਹਨਾਂ ਦਾ ਆਪਸ ਵਿੱਚ ਰੌਲਾ ਸੀ। ਅਸੀਂ ਕਈ ਜਣੇ ਵਿੱਚ ਪੈ ਗਏ। ਉਹਨੂੰ ਦੂਜੇ ਨੂੰ, ਬਿਜਲੀ ਬੋਰਡ 'ਚ ਲੱਗਿਆ ਹੋਇਆ ਮੁੰਡਾ ਜਗਰਾਜ ਸਿੰਘ, ਉਹਨੂੰ ਕਿਹਾ ਵੀ ਤੁਸੀਂ ਧੱਕਾ ਨਾ ਕਰੋ, ਤੂੰ ਮੁਲਾਜ਼ਮ ਹੈ, ਇਹ ਚਲੋ ਘਰਾਟ ਦੇ ਕੰਮ ਕਰਦਾ ਬੰਦਾ, ਰੁਜ਼ਗਾਰ ਲੱਗਿਆ ਹੋਇਆ, ਇਹਦੇ ਨਾਲ ਧੱਕਾ ਕਿਉਂ ਕਰਦੇ ਹੋ? ਉਹ ਸਾਨੂੰ ਕਹਿੰਦਾ ਤੁਸੀਂ ਵਿੱਚ ਕਿਉਂ ਆਏ, ਸਾਡੇ ਰਿਸ਼ਤੇਦਾਰ ਆਉਣ ਨਾ ਆਉਣ, ਮੈਨੂੰ ਇਹਨਾਂ ਨੇ ਬੁਲਾ ਲਿਆ ਸੀ ਵੀ ਸਾਡਾ ਆਪਸ ਵਿੱਚ ਰਾਜ਼ੀਨਾਮਾ ਕਰਾ ਦਿਓ। ਉਹ ਮੈਂ ਇਹਨਾਂ ਦਾ ਕਿਹਾ ਵੀ ਚਲੋ ਕੋਈ ਗੱਲ ਨਹੀਂ, ਲੜਦੇ ਨਹੀਂ ਹੁੰਦੇ, ਮੈਂ ਸਾਰੀ ਉਮਰ ਮਹਿਕਮੇ 'ਚ ਕੱਟੀ ਹੈ। ਇਹ ਮੈਨੂੰ ਕਹਿੰਦਾ ਅੱਜ, ਕਹਿੰਦਾ ਉਹਨੇ ਦੇਖ ਕੇ ਕਹਿੰਦਾ ਤੂੰ ਵਿੱਚ ਕਿਉਂ ਆਇਆ, ਮੇਰੇ ਰਿਸ਼ਤੇਦਾਰ ਆਉਣ ਨਾ ਆਉਣ, ਮੈਂ ਤਾਂ ਤੇਰੇ ਗੋਲੀ ਮਾਰੂੰਗਾ, ਪਿਸਤੌਲ ਲੈ ਕੇ ਆਉਣਾ। ਪਹਿਲਾਂ ਉਧਰੋਂ ਲਲਕਾਰੇ ਮਾਰਦਾ ਆਇਆ, ਆ ਕੇ ਮੈਂ ਤਾਂ ਬੈਠਾ ਸੀਗਾ, ਮੈਂ ਤਾਂ ਪਤਾ ਹੀ ਨਹੀਂ ਲੱਗਿਆ ਕਦੋਂ ਮੇਰੇ ਦਾੜੀ ਨੂੰ ਦੋ ਹੱਥ ਪਾ ਲਏ ਜੀ। ਆਹ ਮੇਰੀ ਦਾੜੀ ਦੇਖੋ, ਤੁਹਾਨੂੰ ਮੈਂ ਦਿਖਾ ਰਿਹਾ, ਇਹ ਮੇਰੀ ਦਾੜੀ ਉਹਨੇ ਪੱਟਤੀ, ਆਹ ਵਿੱਚ ਲਮਕਦੀ ਸੀ, ਮੈਂ ਹੁਣ ਕੱਢ ਕੇ ਤੁਹਾਨੂੰ ਦਿਖਾਈ ਹੈ। ਇਹ ਇਹਨਾਂ ਨੇ ਮੈਨੂੰ ਉਹਦੇ ਭਰਾ ਨੇ ਤੇ ਆ ਪ੍ਰਧਾਨ ਜੀ ਨੇ ਆਪਣੇ ਭਾਰਿੰਦਰ ਸਿੰਘ ਸੇਖੋਂ ਸਾਹਿਬ, ਇਹਨਾਂ ਨੇ ਭੱਜ ਕੇ ਇਹਨਾਂ ਨੇ ਦੇਖ ਲਿਆ ਵੀ ਉਹ ਆਉਂਦਾ, ਇਹ ਲੜਨ, ਇਹ ਸਾਨੂੰ ਗਾਲਾਂ ਕੱਢਦਾ ਆਉਂਦਾ, ਨਾਲੇ ਇਹਨਾਂ ਨੂੰ ਵੀ ਗਾਲਾਂ ਕੱਢਦਾ ਸੀ। ਇਹਨਾਂ ਨੇ ਆ ਕੇ ਮੈਨੂੰ ਛੁਡਾਇਆ ਜੀ। ਉਹ ਕਹਿੰਦਾ ਮੈਂ ਤਾਂ ਮਾਰ ਹੀ ਦੇਣਾ ਤੈਨੂੰ। ਕਹਿੰਦਾ ਤੂੰ ਵਿੱਚ ਕੌਣ ਵਾਲਾ, ਮੈਂ ਤਾਂ ਦੇਵਾਂ ਨਾ ਦੇਵਾਂ ਆਪਦੇ ਭਰਾ ਨੂੰ ਕੁਛ, ਤੁਸੀਂ ਕੌਣ ਹੁੰਦੇ ਹੋ ਕਹਿਣ ਵਾਲੇ। ਇਹ ਵਜ੍ਹਾ ਨਾਲ ਮੈਨੂੰ ਉਹਨਾਂ ਨੇ ਮਤਲਬ ਮਾਰਨ ਦੀ ਨੀਅਤ ਨਾਲ ਮੇਰੇ ਆਹ ਸੱਟ ਮਾਰੇ, ਮੂੰਹ 'ਤੇ ਮਾਰੀਆਂ ਇੱਟਾਂ। ਇਹਨਾਂ ਨੇ ਆ ਕੇ ਧੱਕਾ ਦਿੱਤਾ ਤਾਂ ਉਹ ਭੱਜਿਆ, ਫਿਰ ਹਟ ਗਈ।
ਹੁਣ ਕੀ ਕਾਰਵਾਈ ਦੀ ਮੰਗ ਹੈ?
ਹੁਣ ਮੈਂ ਕਰਦਾ, ਦੇਖੋ ਜੀ, ਮੇਰੀ ਦਾੜੀ ਰੱਖੀ ਹੈ, ਪਾਠ ਕਰਦਾ ਮੈਂ, ਇਹ ਸਾਰੇ ਇਹਨਾਂ ਨੂੰ ਪਤਾ ਹੈ। ਤੇ ਮੈਂ ਮਾਲਕ ਦੀ ਕਿਰਪਾ ਨਾਲ ਹਰੇਕ ਸਾਲ ਸਹਿਜ ਪਾਠ ਆਪਦੇ ਘਰੇ ਪ੍ਰਕਾਸ਼ ਕਰਕੇ ਮੈਂ ਕਰਦਾ। ਤੇ ਆਹ ਮੇਰੀ ਦਾੜੀ ਪੱਟੀ ਹੈ, ਦਾੜੀ ਦੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਆਹ ਮੇਰੇ ਫ੍ਰੈਕਚਰ ਆ ਸਾਰਾ, ਉਹਨੇ ਕਿੰਨੇ ਟਾਂਕੇ ਲੱਗੇ ਨੇ, ਹੱਡੀ ਤੋੜਤੀ, ਇਹਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਮਹਿਕਮੇ ਦੀ ਪੂਰੀ।
ਨਾਮ ਹੈ ਸਰ?
ਮੈਂ ਮਲਕੀਤ ਸਿੰਘ ਜਗਾਲ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਮਲਕੀਤ ਜੀ, ਕੀ ਗੱਲਬਾਤ ਹੋਈ ਆ ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਸਰਦਾਰ ਗੁਰਲਾਲ ਸਿੰਘ ਨੇ ਦੱਸਿਆ ਫੋਨ ਤੇ ਕਿ ਇੱਕ ਮੁਲਾਜ਼ਮ ਹੈ ਬੰਤ ਸਿੰਘ, ਜੋ ਮੋਤਬਰ ਤੌਰ ਤੇ ਕੋਈ ਲੜਾਈ ਝਗੜਾ ਨਿਪਟਾਉਣ, ਜਿੱਦਾਂ ਆਪਾਂ ਪੰਚਾਇਤੀ ਤੌਰ ਤੇ ਚਲੇ ਜਾਂਦੇ ਹਾਂ, ਉਹ ਇਹਨਾਂ ਦਾ ਰੌਲਾ ਸੀ ਜਗਰਾਜ ਸਿੰਘ ਨਾਲ, ਭਰਾਵਾਂ ਭਰਾਵਾਂ ਦਾ। ਪੰਚਾਇਤੀ ਤੌਰ ਤੇ ਉਹਨਾਂ ਨੂੰ ਸੁਣਾਉਣ ਲਈ ਕਿਤੇ ਗਏ ਹੋਣਗੇ ਸੁਣਾਉਣ ਲਈ, ਪਰ ਉਹਨਾਂ ਨੇ, ਜਗਰਾਜ ਸਿੰਘ ਨੇ ਇਹਨਾਂ ਤੇ ਹਮਲਾ ਕੀਤਾ ਔਰ ਜੋ ਉਹਨਾਂ ਦੀ ਦਾੜ੍ਹੀ ਸੀ ਉਹ ਪੱਟ ਤੀ। ਤੁਸੀਂ ਦੇਖਿਆ ਦਾੜ੍ਹੀ ਅਲੱਗ ਹੋਈ ਪਈ ਹੈ। ਮੈਂ ਪ੍ਰਸ਼ਾਸਨ ਨਾਲ ਵੀ, ਚੌਂਕੀ ਬਡਰੁੱਖਾਂ ਨਾਲ ਵੀ ਗੱਲ ਕੀਤੀ ਹੈ ਵੀ ਤੁਹਾਡਾ ਮੁਲਾਜ਼ਮ ਹੈ, ਧਾਰਮਿਕ ਜਿਹੜੀਆਂ ਭਾਵਨਾਵਾਂ ਤੇ ਉਹਨਾਂ ਨੇ ਠੇਸ ਪਹੁੰਚਾਈ ਹੈ, ਉਹਨਾਂ ਦਾ ਅਪਮਾਨ ਕੀਤਾ ਹੈ ਤੇ ਉਹਨਾਂ ਤੇ ਜਿਹੜੀਆਂ ਵੀ ਧਾਰਮਿਕ ਭਾਵਨਾ ਭੜਕਾਉਣ ਦਾ ਲੱਗਦਾ ਹੈ, ਧਾਰਾ ਲੱਗਦੀਆਂ ਨੇ, ਉਹਦੇ ਤਹਿਤ ਇਹਨਾਂ ਦੇ ਪਰਚਾ ਦਰਜ ਕੀਤਾ ਹੈ।
ਕੀ ਨਾਮ ਹੈ ਸਰ?
ਗੁਰਮੀਤ ਸਿੰਘ ਹੈ ਜੀ, ਚੌਂਕੀ ਇੰਚਾਰਜ।
ਸਰ, ਇੱਕ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਬਡਰੁੱਖਾਂ ਦਾ, ਤੇ ਕੀ ਮਾਮਲਾ ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬੰਤ ਸਿੰਘ ਆਪਣਾ ਸਨ ਗੁਰਦੇਵ ਸਿੰਘ, ਉਹਨਾਂ ਸੰਬੰਧੀ ਹੈ ਵੀ ਲੜਾਈ ਝਗੜੇ ਵਿੱਚ ਹੁਣ ਆਇਆ ਸੀ ਮੌਕੇ ਤੇ, ਉਸ ਸੰਬੰਧੀ ਬਿਆਨ ਲਿਖ ਰਹੇ ਹਾਂ, ਜਿਹੜੀ ਬਣਦੀ ਹੈ ਕਾਰਵਾਈ ਅਮਲ ਵਿੱਚ।